ਪੰਜਾਬ ਸਰਕਾਰ ਕਿਸਾਨ ਭਰਾਵਾਂ ਦੀ ਭਲਾਈ ਅਤੇ ਉਹਨਾਂ ਦੇ ਹਿੱਤਾਂ ਦੀ ਰਾਖੀ ਕਰਨ ਲਈ ਕਈ ਵੱਡੇ ਫੈਸਲੇ ਕਰ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਨਾਲ ਜੋ ਕੰਮ ਚਾਲੀ ਸਾਲਾਂ ਤੱਕ ਨਹੀਂ ਹੋ ਪਾਇਆ, ਉਹ ਹੁਣ ਹੋ ਰਿਹਾ ਹੈ। ਪੰਜਾਬ ਸਰਕਾਰ ਨੇ ਹਰ ਖੇਤ ਤੱਕ ਨਹਿਰੀ ਪਾਣੀ ਲਿਆਉਣ ਦਾ ਵਾਅਦਾ ਪੂਰਾ ਕਰ ਦਿੱਤਾ ਹੈ। ਪਾਣੀ ਦੇ ਸੁਚੱਜੇ ਵਹਾਅ ਅਤੇ ਵੰਡ ਲਈ ਨਹਿਰਾਂ ਦਾ ਪਾਣੀ ਰਜਵਾਹੇ ਅਤੇ ਮਾਈਨਰਾਂ ਰਾਹੀਂ ਖੇਤਾਂ ਤੱਕ ਪਹੁੰਚ ਰਿਹਾ ਹੈ, ਜਿਸ ਨਾਲ ਕਿਸਾਨਾਂ ਦੇ ਚਿਹਰੇ ਖਿੜੇ ਹੋਏ ਨੇ। ਇਸ ਲਈ ਪੰਜਾਬ ਸਰਕਾਰ ਹੁਣ ਤੇਈ ਸੌ ਕਰੋੜ ਰੁਪਏ ਖਰਚ ਕਰਕੇ ਇੱਕ ਸੌ ਉਣੰਜਾ ਕਿਲੋਮੀਟਰ ਲੰਮੀ ਮਾਲਵਾ ਨਹਿਰ ਦੀ ਵੀ ਉਸਾਰੀ ਕਰ ਰਹੀ ਹੈ, ਜਿਸ ਦੇ ਨਾਲ ਦੋ ਲੱਖ ਏਕੜ ਜ਼ਮੀਨ ਤੱਕ ਨਹਿਰੀ ਪਾਣੀ ਪਹੁੰਚੇਗਾ।
ਆਪਾਂ ਮਾਲਵਾ ਨਹਿਰ ਕੱਢੀ ਹੈ, ਹਰੀਕੇ ਪੱਤਨ ਤੋਂ ਸ਼ੁਰੂ ਹੋਊਗੀ ਔਰ ਰਾਜਸਥਾਨ ਦੇ ਆਖਰੀ ਪਿੰਡ ਤੱਕ, ਜਿੱਥੇ ਆਪਣਾ ਰਾਜਸਥਾਨ ਦਾ ਬਾਰਡਰ ਹੈ, ਉੱਥੇ ਤੱਕ ਜਾਊਗੀ। ਸੋ ਇਹ ਜਿਹੜਾ ਕੰਮ ਹੈ, ਉਹੀ ਕਰ ਸਕਦਾ ਹੈ ਜਿਹਨੂੰ ਮੋਘਿਆਂ ਦਾ ਦਰਦ ਜਾਂ ਕੱਸੀਆਂ 'ਚ ਨਹਾਤਾ ਹੋਵੇ ਜਿਹੜਾ, ਇਹ ਉਹੀ ਕਰ ਸਕਦਾ, ਹੋਰ ਨਹੀਂ ਕਰ ਸਕਦਾ।
ਪੰਜਾਬ ਦੇ ਕਿਸਾਨ ਵੀ ਇਸ ਲਈ ਸੂਬਾ ਸਰਕਾਰ ਦੀ ਤਾਰੀਫ ਕਰ ਰਹੇ ਨੇ।
ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਹਾਂ ਕਿ ਸਾਡੇ ਇਸ ਵਾਰ ਨਹਿਰਾਂ 'ਚ ਪਾਣੀ ਦੀ ਪੰਜਾਬ ਸਰਕਾਰ ਨੇ ਕਮੀ ਨਹੀਂ ਆਉਣ ਦਿੱਤੀ।
ਪੰਜਾਬ ਸਰਕਾਰ ਦੇ ਇਨ੍ਹਾਂ ਫੈਸਲਿਆਂ ਦੇ ਨਾਲ ਖੇਤੀਬਾੜੀ ਖੇਤਰ ਪ੍ਰਫੁੱਲਿਤ ਹੋ ਰਿਹਾ ਹੈ ਤੇ ਖੁਸ਼ਹਾਲ ਹੋ ਰਹੇ ਨੇ ਸੂਬੇ ਦੇ ਕਿਸਾਨ।